ਔਰ ਜਦੋਂ ਅਸੀਂ ਇੱਥੇ ਆ ਕੇ ਡੋਰ ਟੂ ਡੋਰ ਕਰ ਰਹੇ ਹਾਂ ਔਰ ਦੇਖ ਰਹੇ ਹਾਂ, ਇੰਨਾ ਸਮੱਸਿਆ, ਸੀਵਰੇਜ ਦੇ ਵਿੱਚੋਂ ਪਾਣੀ ਬਾਹਰ ਨਿਕਲ ਰਿਹਾ ਹੈ, ਕਿਤੇ ਟੋਏ ਹੀ ਟੋਏ ਨੇ।
ਸੀਵਰੇਜ ਨਹੀਂ ਸਹੀ ਹੈਗੇ ਆ, ਪਾਣੀ ਲੀਕੇਜ ਹੁੰਦਾ ਰਹਿੰਦਾ ਵਾ। ਪਹਿਲਾਂ ਗਲੀ 'ਚ ਪਾਣੀ ਕਦੇ, ਹੁਣ ਲੋਕਾਂ ਦੇ ਘਰੇ ਪਾਣੀ ਜਾ ਰਿਹਾ ਵਾ। ਲੋਕਾਂ ਦੋ ਦੋ ਫੁੱਟ ਮਕਾਨ ਥੱਲੇ ਹੋ ਗਏ, ਪੰਜ ਪੰਜ ਫੁੱਟ।
ਇੱਥੇ ਜਿਹੜੇ ਵਾਰਡ ਦੇ ਵਿੱਚ ਲੋਕ ਨੇ, ਜ਼ਿਆਦਾਤਰ ਲੋਕ ਜਿਹੜੇ ਆ ਸਾਡੇ ਯੂਪੀ ਬਿਹਾਰ ਤੋਂ ਆਏ ਹੋਏ ਪੂਰਵਾਂਚਲੀ ਲੋਕ ਨੇ। ਲੁਧਿਆਣੇ ਦਾ ਮਤਲਬ ਜੇ ਕਹਿੰਦੇ ਲੁਧਿਆਣੇ ਨੂੰ ਨਜ਼ਰ ਨਹੀਂ ਲੱਗਣੀ, ਤਾਂ ਇਸ ਵਾਰਡ ਦਾ ਇਹ ਹਾਲਾਤ ਨੇ। ਇਹ ਜਿਤਾਣਗੇ ਤੇ ਅਸੀਂ ਜਿਹੜਾ ਆ ਇਸ ਵਾਰਡ ਦੀ ਜਿਹੜੀ ਆ ਪੂਰੀ ਨੁਹਾਰ ਬਦਲ। ਜਦੋਂ ਇਹ ਤੁਹਾਨੂੰ ਆ ਕੇ ਪੁੱਛਣ ਵੀ ਵੋਟ ਮੰਗਣ, ਤੇ ਇਹਨਾਂ ਨੂੰ ਪੁੱਛੋ ਵੀ ਪਹਿਲਾਂ ਸਾਡਾ ਹਜ਼ਾਰ ਹਜ਼ਾਰ ਰੁਪਏ ਦੇ ਹਿਸਾਬ ਨਾਲ ਜਿਹੜਾ ਚਾਲੀ ਚਾਲੀ ਹਜ਼ਾਰ ਰੁਪਏ ਬਣ ਗਿਆ, ਉਹ ਸਾਨੂੰ ਦਿਓ। ਬਦਲਾਵ ਜਿਹੜਾ ਕੁਝ ਹੋਰ ਹੀ ਦੇਖਣ ਨੂੰ ਮਿਲ ਰਿਹਾ, ਇਹੋ ਜਿਹਾ ਬਦਲਾਵ ਸਾਨੂੰ ਨਹੀਂ ਚਾਹੀਦਾ। ਸੀਵਰੇਜ, ਸੜਕਾਂ ਬਿਲਕੁਲ ਠੀਕ ਠਾਕ ਚਾਹੀਦੀਆਂ ਔਰ ਆਪਣੇ ਬੱਚੇ ਜਿਹੜੇ ਆ ਉਹ ਸਿਕਿਉਰ ਚਾਹੀਦੇ ਆ। ਵੀ ਬਾਕੀ ਵਾਰਡਾਂ ਦੇ ਵਿੱਚ ਤਾਂ ਮਾੜਾ ਮੋਟਾ ਵਿਕਾਸ ਹੋ ਵੀ ਗਿਆ, ਲੇਕਿਨ ਕੋਈ ਇੱਥੇ ਇਸ ਵਾਰਡ ਦੇ ਵਿੱਚ ਵਿਕਾਸ ਨਹੀਂ ਹੋਇਆ। ਅੱਜ ਵੋਟਾਂ ਮੰਗਣ ਜਾ ਰਹੇ ਨੇ, ਨਵੇਂ ਨਵੇਂ ਚਿਹਰੇ ਦੇ ਦਿੰਦੇ ਨੇ ਤਾਂ ਕਿ ਇਹਨਾਂ ਨੂੰ ਕੋਈ ਸਵਾਲ ਜਵਾਬ ਨਾ ਕਰ ਸਕੇ।
ਸਵੇਰੇ ਦਸ ਵਜੇ ਲਾਈਟ ਚੱਲ ਜਾਂਦੀ ਆ, ਸ਼ਾਮੀ ਛੇ ਵਜੇ ਲਾਈਟ ਆਉਂਦੀ ਆ।
ਮੈਂ ਆਪ ਘੁੰਮਿਆ ਉਹ ਏਰੀਆ ਔਰ ਘਰ ਇੰਨੇ ਇੰਨੇ ਡੂੰਘੇ ਆ, ਨੜਿਨਵੇਂ ਪਰਸੈਂਟ ਪ੍ਰਵਾਸੀ ਆ, ਦੋ ਤਿੰਨ ਪਰਸੈਂਟ ਦੂਜਾ ਹੋਊਗਾ, ਲੇਕਿਨ ਅਸੀਂ ਚਾਹੁੰਦੇ ਕਿ ਉਹਦਾ ਨੁਹਾਰ ਬਦਲੇ।
ਗਲੀ ਚ ਆ ਕੇ ਦੇਖੋ, ਸਾਨੂੰ ਪਤਾ ਕਿੱਦਾਂ ਵਿਕਾਸ ਹੋ ਰਿਹਾ ਵਾ। ਚੌਵੀ ਘੰਟੇ ਅੱਖ ਉੱਡਦੀ ਰਹਿੰਦੀ ਹੈ, ਗਲੇ ਅੱਖ 'ਚ ਪੈ ਜੂਗੀ, ਕਦੇ ਕੁਛ ਪੈ ਜੂਗੀ। ਲੁੱਟ ਖੋ, ਮੇਰਾ ਆਪ ਫੋਨ ਖੋਲਿਆ ਜੇ ਮੇਰੀ ਗਲੀ ਜਿਹਨੂੰ ਦੇਖੋ ਦਾਤ ਖੋ, ਦਾਤ ਖੋ ਦਾ ਬੜੇ ਖੋਮਾਰੀ ਵੱਧ ਗਿਆ ਜੀ। ਨਸ਼ਾ ਨੁਸ਼ਾ ਸਭ ਵੱਧ ਰਿਹਾ, ਪੜਾਈ ਪੁੜੀ ਕੁਛ ਨਹੀਂ ਹੋ ਰਿਹਾ, ਕਿਉਂਕਿ ਬਾਜਵਾ ਤਰੱਕੀ ਹੋ ਰਹੀ ਹੈ।
ਉਮੀਦ
ਮੈਂ ਆਪ ਯੂਪੀ ਦਾ, ਮੇਰੇ ਪਿੰਡ 'ਚ ਕਿੰਨੀ ਤਰੱਕੀਆਂ ਹੋਈਆਂ ਨੇ, ਇੱਧਰ ਤਾਂ ਮੈਨੂੰ ਕੋਈ ਤਰੱਕੀ ਨਹੀਂ ਦਿਖ ਰਹੀ ਆ। ਲੋਕੀ ਕਹਿੰਦੇ ਆ ਲਾਓ ਆ ਲਾਓ, ਮੈਨੂੰ ਕਿਸੇ ਦਾ ਯਕੀਨ ਨਹੀਂ, ਹੁਣ ਮੈਨੂੰ ਕੱਲਾ ਭਾਜਪਾ ਤੇ ਯਕੀਨ।
ਗਲੀ ਗਲੀਆਂ ਦਾ ਕੰਮ, ਸੜਕਾਂ ਦਾ ਕੰਮ, ਸੀਵਰੇਜ ਦਾ ਕੰਮ। ਉਸ ਤੋਂ ਬਾਅਦ ਪਹਿਲ ਦੇ ਤੌਰ ਤੇ ਅਸੀਂ ਨਸ਼ੇ ਨੂੰ ਨੱਥ ਪਾਵਾਂਗੇ।
ਮੇਰਾ ਵਾਰਡ ਮੇਰਾ ਪਰਿਵਾਰ। ਇਸ ਵਕਤ ਮੈਂ ਮੌਜੂਦ ਹਾਂ Ludhiana ਦੇ ਅ, ਸਤਾਰਾਂ ਨੰਬਰ ਵਾਰਡ ਦੇ ਵਿੱਚ, ਜਿੱਥੇ ਕਿ ਅ, ਰੂਬੀ ਅ, ਗੋਰੀਅਨ ਜੀ, ਅ, ਜਤਿੰਦਰ ਗੋਰੀਅਨ ਦੇ ਵਾਈਫ ਜੀ ਇੱਥੋਂ ਅ, ਐਲਾਨੇ ਗਏ ਨੇ BJP ਕੈਂਡੀਡੇਟ ਉਮੀਦਵਾਰ, ਤੇ ਗੱਲਬਾਤ ਕਰਦੇ ਹਾਂ ਹੁਣ ਉਹਨਾਂ ਦੇ ਨਾਲ। ਨਗਰ ਨਿਗਮ ਦਾ ਬਿਗੁਲ ਜਿਹੜਾ ਕਿ ਹੈ ਵੱਜ ਚੁੱਕਾ ਵਾ, ਇੱਕੀ ਦਸੰਬਰ ਨੂੰ ਮਤਦਾਨ ਹੈ ਤੇ ਇਸ ਵਕਤ ਮੈਂ ਮੌਜੂਦ ਹਾਂ ਵਾਰਡ ਨੰਬਰ ਸਤਾਰਾਂ ਦੇ ਵਿੱਚ, ਜਿੱਥੋਂ ਕਿ ਜਿੱਥੋਂ ਦੇ ਉਮੀਦਵਾਰ ਅ, ਜਤਿੰਦਰ ਗੋਰੀਅਨ, ਅ, ਜਿਹੜੇ ਕਿ BJP BJP ਤੋਂ ਪਾਰਟੀ ਤੋਂ ਅ, ਖੜੇ ਹੋਏ ਨੇ, ਤੇ ਗੱਲਬਾਤ ਕਰ ਲੈਂਦੇ ਹਾਂ। ਸਰ, ਸਤਾਰਾਂ ਨੰਬਰ ਵਾਰਡ ਤੋਂ ਖੜੇ ਹੋ, ਲੋਕਾਂ ਦੇ ਵਿੱਚ ਰਹੇ ਹੋ, ਕੀ ਐਸੀ ਕਮੀਆਂ ਦੇਖੀਆਂ ਤੇ ਕਿਹੜੀ ਕਿਹੜੀ ਯੋਜਨਾਵਾਂ BJP ਦੀਆਂ?
ਤੁਹਾਡੇ ਚੈਨਲ ਦੇ ਸਾਰੇ ਸਰੋਤਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੀ ਧਰਮ ਪਤਨੀ ਨੂੰ ਇੱਥੋਂ ਜਿਹੜੀ ਹੈ ਚੁਣਾਵ ਚਿੰਨ੍ਹ ਕਮਲ ਦੇ ਫੁੱਲ ਤੇ ਉਤਾਰਿਆ ਗਿਆ ਭਾਜਪਾ ਵੱਲੋਂ, ਮੈਂ ਧੰਨਵਾਦ ਵੀ ਕਰਦਾ ਹਾਂ। ਔਰ ਜਦੋਂ ਅਸੀਂ ਇੱਥੇ ਆ ਕੇ ਡੋਰ ਟੂ ਡੋਰ ਕਰ ਰਹੇ ਹਾਂ ਔਰ ਦੇਖ ਰਹੇ ਹਾਂ, ਇੰਨਾ ਸਮੱਸਿਆ, ਸੀਵਰੇਜ ਦੇ ਵਿੱਚੋਂ ਪਾਣੀ ਬਾਹਰ ਨਿਕਲ ਰਿਹਾ ਹੈ, ਕਿਤੇ ਟੋਏ ਹੀ ਟੋਏ ਨੇ, ਮਤਲਬ ਲੋਕਾਂ ਦਾ ਜੀਵਨ ਜਿਹੜਾ ਆ ਇੱਥੇ ਨਰਕ ਬਣਿਆ ਹੋਇਆ।
ਜਦੋਂ ਮੈਂ ਪਹਿਲਾਂ ਵੀ ਆਂਦਾ ਸੀ, ਦੇਖਦਾ ਹੁੰਦਾ ਸੀ ਵੀ ਇਸ ਵਾਰਡ ਦੇ ਲੋਕ ਕਿੰਨੀ ਸਮੱਸਿਆ ਦੇ ਵਿੱਚ ਰਹਿ ਰਹੇ ਨੇ। ਇੱਥੇ ਜਿਹੜੇ ਵਾਰਡ ਦੇ ਵਿੱਚ ਲੋਕ ਨੇ, ਜ਼ਿਆਦਾਤਰ ਲੋਕ ਜਿਹੜੇ ਆ ਸਾਡੇ ਯੂਪੀ ਬਿਹਾਰ ਤੋਂ ਆਏ ਹੋਏ ਪੂਰਵਾਂਚਲੀ ਲੋਕ ਨੇ, ਤੇ ਉਹਨਾਂ ਦੇ ਨਾਲ ਇੰਨਾ ਵਿਤਕਰਾ ਕੀਤਾ ਜਾ ਰਿਹਾ ਵੀ ਬਾਕੀ ਵਾਰਡਾਂ ਦੇ ਵਿੱਚ ਤਾਂ ਮਾੜਾ ਮੋਟਾ ਵਿਕਾਸ ਹੋ ਵੀ ਗਿਆ, ਲੇਕਿਨ ਕੋਈ ਇੱਥੇ ਇਸ ਵਾਰਡ ਦੇ ਵਿੱਚ ਵਿਕਾਸ ਨਹੀਂ ਹੋਇਆ। ਸਤੀਸ਼ ਮਲਹੋਤਰਾ ਦੇ ਧਰਮ ਪਤਨੀ ਜੀ ਸੀਗੇ ਕੰਚਨ ਮਲਹੋਤਰਾ ਜੀ ਉਰੇ, ਜਿਨ੍ਹਾਂ ਨੂੰ ਅਹ, ਜਿਹੜੇ ਕਿ ਇਲੈਕਸ਼ਨ ਜਿੱਤੇ ਸੀਗੇ, ਉਹਨਾਂ ਨੇ ਕਦੇ ਦੁਬਾਰਾ ਵਾਰਡ ਵੱਲ ਆ ਕੇ ਨਹੀਂ ਦੇਖਿਆ ਹੈਗਾ। ਇੰਨਾ ਜ਼ਿਆਦਾ ਵਾਰਡ ਦਾ ਬੁਰਾ ਹਾਲ ਹੈ, ਇੰਨਾ ਜ਼ਿਆਦਾ ਵਾਰਡ ਦਾ ਬੁਰਾ ਹਾਲ ਹੈ ਵੀ ਕੋਈ ਦੇਖੂਗਾ ਆ ਕੇ ਤੇ ਕਹੇਗਾ Ludhiana ਆਹ Ludhiana ਹੈ ਯਾਰ। ਲੁਧਿਆਣੇ ਦਾ ਮਤਲਬ ਜੇ ਕਹਿੰਦੇ ਲੁਧਿਆਣੇ ਨੂੰ ਨਜ਼ਰ ਨਹੀਂ ਲੱਗਣੀ, ਤਾਂ ਇਸ ਵਾਰਡ ਦਾ ਇਹ ਹਾਲਾਤ ਨੇ। ਬਾਕੀ ਚਲੋ ਪਾਰਟੀ ਨੇ ਸਾਨੂੰ ਮੌਕਾ ਦਿੱਤਾ ਹੈ ਔਰ ਭਰਾ ਖੜੇ ਨੇ, ਇਹ ਜਿਤਾਣਗੇ ਤੇ ਅਸੀਂ ਜਿਹੜਾ ਆ ਇਸ ਵਾਰਡ ਦੀ ਜਿਹੜੀ ਆ ਪੂਰੀ ਨੁਹਾਰ ਬਦਲਾਂਗੇ।
ਹਾਂ, ਅ, ਮੈਂ ਦੇਖ ਸ- ਅ, ਦੇਖ ਰਿਹਾ ਸੀਗਾ ਕਿ ਹੁਣੀ ਮੈਂ ਇੱਥੋਂ ਆ ਰਿਹਾ ਸੀਗਾ ਕਿ ਰੋਡ ਟੁੱਟੀ ਹੋਈ ਹੈ। ਹਾਲਾਂਕਿ ਇੱਥੇ ਨਾਲਾ ਵੀ ਪੈਂਦਾ ਇੱਕ, ਬੁੱਢਾ ਦਰਿਆ ਵੀ, ਬੁੱਢੇ ਦਰਿਆ ਨੂੰ ਜਿਹੜਾ ਜਾਂਦਾ ਵਾ।
ਹਾਂਜੀ ਜੀ ਜੀ।
ਇੰਨਾ ਕੋਈ ਸਮੱਸਿਆ ਵਾ ਆਈ ਹੈ, ਲੋਕ ਡਿੱਗਦੇ ਡਿੱਗਦੇ ਹੋਏ ਵੀ ਨਜ਼ਰ ਆਏ ਇੱਥੇ।
ਬਹੁਤ ਬੁਰਾ ਹਾਲ ਹੈ ਜੀ। ਮੈਂ ਕਹਿ ਤਾਂ ਰਿਹਾ ਵੀ ਇੱਥੇ ਲੋਕ ਨਰਕਾਂ ਵਾਲਾ ਜੀਵਨ ਜੀ ਰਹੇ ਆ ਔਰ ਇਸ ਨਰਕ ਨੂੰ ਬਦਲਣ ਲਈ ਹੀ ਅਸੀਂ ਆਏ ਆ। ਅਸੀਂ ਆ ਕੇ ਜਿੱਤ ਕੇ ਇਸ ਇਲਾਕੇ ਦੀ ਨੁਹਾਰ ਬਦਲਾਂਗੇ, ਇਸ ਇਲਾਕੇ ਨੂੰ ਦਿਖਾਵਾਂਗੇ ਸਭ ਤੋਂ ਸੋਹਣਾ ਇਲਾਕਾ ਜਿਹੜਾ ਆ ਸ਼ਹਿਰ ਦਾ, ਅਸੀਂ ਇਹਨੂੰ ਬਣਾਵਾਂਗੇ ਵਾਰਡ ਨੰਬਰ ਸਤਾਰਾਂ ਨੂੰ। ਇਹ ਸਾਡਾ ਪ੍ਰਯਾਸ ਰਹੂਗਾ। ਖੱਡੇ ਬਹੁਤ ਜ਼ਿਆਦਾ ਬੁਰਾ ਹਾਲ ਹੈ। ਮੈਂ ਹੁਣੇ ਡੋਰ ਟੂ ਡੋਰ ਜਾ ਕੇ ਆਇਆ, ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਇੰਨਾ ਕੁ ਜ਼ਿਆਦਾ ਬੁਰਾ ਹਾਲ ਹੈ, ਇੰਨਾ ਕੁ ਜ਼ਿਆਦਾ ਬੁਰਾ ਹਾਲ ਹੈ ਵੀ ਆਪਾਂ ਸੋਚ ਵੀ ਨਹੀਂ ਸਕਦੇ ਕੀ ਹਾਲਾਤ ਨੇ ਯਾਰ। ਕਮਾਲ ਦੀ ਗੱਲ ਹੈ, ਪਹਿਲਾਂ ਉਹ ਲਾਰੇ ਲਾਉਂਦੇ ਰਹੇ, ਫਿਰ ਇਹ ਆ ਗਏ ਬਦਲਾਅ ਵਾਲੇ। ਇਹਨਾਂ ਨੇ ਪਹਿਲਾਂ ਸਾਡੀਆਂ ਭੈਣਾਂ ਨੂੰ ਕਹਿ ਦਿੱਤਾ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ। ਕਿੱਥੇ ਹਜ਼ਾਰ ਹਜ਼ਾਰ ਰੁਪਈਆ? ਅੱਜ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਜਾ ਰਹੇ ਆ ਝਾੜੂ ਵਾਲੇ? ਮੈਂ ਤਾਂ ਸਮਝ ਤੋਂ ਬਾਹਰ ਹੈ। ਅੱਜ ਜਦੋਂ ਜਾ ਰਹੇ ਨੇ, ਮੈਂ ਆਪਣੀਆਂ ਭੈਣਾਂ ਨੂੰ, ਆਪਣੀ ਮਾਤਾਵਾਂ ਨੂੰ ਅਪੀਲ ਕਰਦਾ ਆ, ਜਦੋਂ ਇਹ ਤੁਹਾਡੇ ਦੁਆਰ ਤੇ ਆਣ, ਜਦੋਂ ਇਹ ਤੁਹਾਨੂੰ ਆ ਕੇ ਪੁੱਛਣ ਵੀ ਵੋਟ ਮੰਗਣ, ਤੇ ਇਹਨਾਂ ਨੂੰ ਪੁੱਛੋ ਵੀ ਪਹਿਲਾਂ ਸਾਡਾ ਹਜ਼ਾਰ ਹਜ਼ਾਰ ਰੁਪਏ ਦੇ ਹਿਸਾਬ ਨਾਲ ਜਿਹੜਾ ਚਾਲੀ ਚਾਲੀ ਹਜ਼ਾਰ ਰੁਪਇਆ ਬਣ ਗਿਆ, ਉਹ ਸਾਨੂੰ ਦਿਓ ਜਿਹੜਾ ਸਾਡਾ ਰੁਕਿਆ ਹੋਇਆ। ਅੱਜ ਸਰਕਾਰ ਬਣੀ ਨੂੰ ਕਿੰਨੇ ਮਹੀਨੇ ਹੋ ਗਏ ਆ, ਕੋਈ ਉਹ ਨਹੀਂ ਹੈ ਜੀ। ਮਤਲਬ ਝੂਠ, ਸਿਰਫ ਝੂਠ।
ਹੁਣ ਹੁਣ ਕਮਲ ਦਾ ਫੁੱਲ ਕੀ ਵਿਕਾਸ ਕਰੇਗਾ?
ਕਮਲ ਦਾ ਫੁੱਲ ਤਾਂ ਹਮੇਸ਼ਾ ਵਿਕਾਸ ਕਰਦਾ ਹੈ। ਹਰਿਆਣੇ ਜਾ ਕੇ ਦੇਖੋ, ਇੱਥੇ ਪੰਦਰਾਂ ਸੌ ਪੈਨਸ਼ਨ ਹੈ, ਉੱਥੇ ਤਿੰਨ ਹਜ਼ਾਰ ਰੁਪਏ ਪੈਨਸ਼ਨ ਹੈ। ਅੱਜ ਯੂਪੀ ਦੇ ਵਿੱਚ ਸਾਡੀ ਕੋਈ ਧੀ ਬੇਟੀ ਅੱਠ ਵਜੇ ਤੋਂ ਬਾਅਦ ਵੀ ਘੁੰਮ ਸਕਦੀ ਹੈ, ਪੰਜਾਬ ਦੇ ਵਿੱਚ ਅਸੀਂ ਨਹੀਂ ਘੁੰਮ ਸਕਦੇ। ਧੀ ਬੇਟੀ ਤਾਂ ਬਾਅਦ ਦੀ ਗੱਲ ਹੈ। ਬਹੁਤ ਹੀ ਜਿਹੜਾ ਆ ਬੁਰੇ ਹਾਲਾਤ ਜਿਹੜੇ ਆ ਪੰਜਾਬ ਦੇ ਹੋ ਚੁੱਕੇ ਆ। ਦੇਖੋ, ਸਿੱਧੂ ਮੂਸੇਵਾਲੇ ਦਾ ਕਤਲ, ਦਿਨ ਦਿਹਾੜੇ ਕਤਲ ਹੋ ਜਾਣਾ, ਮਤਲਬ ਮਾਨ ਸਾਹਿਬ ਨੂੰ ਕੋਈ ਪਰਵਾਹ ਨਹੀਂ ਹੈਗੀ। ਪੰਜਾਬ ਦੀ ਨਸ਼ਾ ਜਿਹੜਾ ਆ ਉਹ ਵੱਧ ਗਿਆ ਹੈ। ਬਦਲਾਵ ਜਿਹੜਾ ਕੁਝ ਹੋਰ ਹੀ ਦੇਖਣ ਨੂੰ ਮਿਲ ਰਿਹਾ। ਇਹੋ ਜਿਹਾ ਬਦਲਾਵ ਸਾਨੂੰ ਨਹੀਂ ਚਾਹੀਦਾ। ਸਾਨੂੰ ਆਪਣੇ ਇਲਾਕੇ ਦੇ ਸੀਵਰੇਜ, ਸੜਕਾਂ ਬਿਲਕੁਲ ਠੀਕ ਠਾਕ ਚਾਹੀਦੀਆਂ ਔਰ ਆਪਣੇ ਬੱਚੇ ਜਿਹੜੇ ਆ ਉਹ ਸਿਕਿਉਰ ਚਾਹੀਦੇ ਆ। ਇਸ ਕੜੀ ਦੇ ਤਹਿਤ ਹੀ ਇਸ ਵਾਰ Ludhiana ਦੇ ਵਿੱਚ ਭਾਜਪਾ ਦਾ ਮੇਅਰ ਭਾਰੀ ਬਹੁਮਤ ਨਾਲ ਬਣਨ ਜਾ ਰਿਹਾ।
ਇੰਡਸਟਰੀ ਏਰੀਆ ਵੀ ਹੈਗਾ ਇੱਥੇ, ਅ, ਉਹਨਾਂ ਨੂੰ ਵੀ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਦੇ ਲਈ ਕੀ ਲੈ ਕੇ ਆ ਰਹੇ ਹੋ?
ਇੰਡਸਟਰੀ ਵਾਲਿਆਂ ਨਾਲ ਜੀ ਮੀਟਿੰਗ ਹੋ ਚੁੱਕੀ ਹੈ ਔਰ ਜਿਸ ਤਰ੍ਹਾਂ ਵੀ ਕੋਈ ਵੀ ਪ੍ਰੋਜੈਕਟ ਹੋਏਗਾ, ਇੰਡਸਟਰੀ ਵਾਲਿਆਂ ਦਾ ਔਰ ਜਿਹੜੇ ਇੱਥੇ ਦੇ ਵਸਨੀਕ ਨੇ ਉਹਨਾਂ ਨੂੰ ਬਿਠਾ ਕੇ ਜਿਹੜਾ ਫੈਸਲਾ ਲਿੱਤਾ ਜਾਏਗਾ। ਲੋਕਾਂ ਲਈ ਖੜੇ ਆ, ਲੋਕਾਂ ਲਈ ਖੜਾਂਗੇ ਔਰ ਲੋਕਾਂ ਲਈ ਹੀ ਲੜਾਂਗੇ।
ਇਹ ਨਹੀਂ ਹੈ ਵੀ ਜੇ ਇੰਡਸਟਰੀ ਵਾਲੇ ਨੇ ਕਹਿ ਦਿੱਤਾ ਤੇ ਉਹੀ ਹੋ ਗਿਆ। ਪਹਿਲਾਂ ਲੋਕਾਂ ਦੇ ਸੁਝਾਅ ਲਿੱਤੇ ਜਾਣਗੇ, ਉਸ ਤੋਂ ਬਾਅਦ ਕੰਮ ਕਰਾਏ ਜਾਣਗੇ। ਕਿਉਂਕਿ ਤੁਸੀਂ ਪਿਛਲੀ ਸਰਕਾਰ ਦੇ ਵਿੱਚ ਦੇਖਿਆ ਹੋਣਾ, ਸੰਜੇ ਤਲਵਾੜ ਜੀ ਜਿਹੜੇ ਚਾਰ ਹਜ਼ਾਰ ਕਰੋੜ ਦੀਆਂ ਗੱਲਾਂ ਕਰਦੇ ਸੀਗੇ, ਉਹਨਾਂ ਨੇ ਟੈਲਾਂ ਦੇ ਉੱਤੇ ਟੈਲਾਂ ਵਿਛਾਤੀਆਂ ਸੀ। ਇੰਨੇ ਵਿਕਾਸ ਦੀ ਤਾਂ ਲੋੜ ਹੀ ਨਹੀਂ ਸੀ। ਤੇ ਵਿਕਾਸ ਵੀ ਜਿਹੜਾ ਆ ਉਹ ਲੋਕਾਂ ਤੋਂ ਪੁੱਛ ਕੇ ਕਰਾਇਆ ਜਾਏਗਾ। ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਹੋਏਗੀ ਉਹਦਾ ਮਤਾ ਪਾਸ ਕਰਾਵਾਂਗੇ ਔਰ ਵਾਰਡ ਨੰਬਰ ਸਤਾਰਾਂ ਦਾ ਵਿਕਾਸ ਕਰਾਵਾਂਗੇ।
ਅ, ਹਾਲਾਂਕਿ ਅ, ਵਾਰਡ ਨੰਬਰ ਸਤਾਰਾਂ ਜਿਹੜਾ ਤੁਹਾਨੂੰ ਸੌਂਪਿਆ ਗਿਆ, ਉਮੀਦਵਾਰ ਖੜਾ ਐਲਾਨ ਕੀਤਾ ਗਿਆ ਵਾ, ਇਹ ਵਾਰਡ ਦੱਸਿਆ ਜਾ ਰਿਹਾ ਕਿ ਬਹੁਤ ਇਹਨਾਂ ਕੋਲ ਛੋਟਾ ਵਾਰਡ ਹੈ, ਇਹਨਾਂ ਕੋਲ ਹਾਈ ਪ੍ਰੋਫਾਈਲ ਜਾਂ ਜ਼ਿਆਦਾ ਵੱਡਾ ਵਾਰਡ ਨਹੀਂ ਹੈਗਾ। ਅ, ਕਾਫੀ ਸਮੱਸਿਆ, ਚਲੋ ਛੋਟੇ ਵਾਰਡ 'ਚ ਕਾਫੀ ਸਮੱਸਿਆ ਹੋਣਗੀ, ਤੇ ਤੁਸੀਂ ਉਹਨਾਂ ਦੇ ਸਮੱਸਿਆ ਦਾ ਹੱਲ ਕਿੰਨੀ ਕੁ ਛੇਤੀ ਕਰੋਗੇ?
ਮੇਰਾ ਮਕਸਦ ਸਿਰਫ ਔਰ ਸਿਰਫ ਇਸ ਵਾਰਡ ਦਾ ਹੱਲ ਹੀ ਕਰਵਾਉਣਾ ਹੋਏਗਾ ਔਰ ਇਸੇ ਵਾਸਤੇ ਅਸੀਂ ਆਏ ਹਾਂ, ਕਿਉਂਕਿ ਸਾਨੂੰ ਲੱਗਦਾ ਸੀ ਵੀ ਇਸ ਵਾਰਡ ਦੇ ਵਿੱਚ ਵਿਕਾਸ ਨਹੀਂ ਹੋ ਰਿਹਾ, ਇਸ ਵਾਰਡ ਦੇ ਵਿੱਚ ਸ਼ਾਇਦ ਇਸ ਵਾਰਡ ਨਾਲ ਫਰਕ ਕੀਤਾ ਜਾਂਦਾ ਆ, ਜਿੱਤਣ ਤੋਂ ਬਾਅਦ ਇੱਥੋਂ ਚਲੇ ਜਾਂਦੇ ਨੇ, ਦੁਬਾਰਾ ਆਉਂਦੇ ਨਹੀਂ, ਦੂਜੇ ਵਾਰਡਾਂ ਤੋਂ ਜਾ ਕੇ ਇਲੈਕਸ਼ਨ ਲੜਦੇ ਨੇ। ਚਲੋ ਮੰਨਿਆ ਵਾਰਡ ਰਿਜ਼ਰਵ ਹੋ ਗਿਆ ਸੀ, ਕੀ ਲੋੜ ਸੀ ਉੱਧਰ ਆ ਕੇ ਇਲੈਕਸ਼ਨ ਲੜਨ ਦੀ? ਆਪਣਾ ਕੋਈ ਕੈਂਡੀਡੇਟ ਖੜਾਉਂਦੇ, ਉਹਦੇ ਨਾਲ ਆ ਕੇ ਪ੍ਰਚਾਰ ਕਰਦੇ ਨਾ, ਫਿਰ ਤੁਹਾਨੂੰ ਆ ਕੇ ਪਤਾ ਲੱਗਦਾ ਵੀ ਜਿਹੜਾ ਤੁਸੀਂ ਕੰਮ ਨਹੀਂ ਕਰਾਏ, ਫਿਰ ਤੁਹਾਨੂੰ ਆ ਕੇ ਲੋਕ ਪੁੱਛਦੇ ਵੀ ਕੰਮ ਕਿਉਂ ਨਹੀਂ ਕਰਾਏ ਪੰਜ ਸਾਲ। ਉਹੀ ਹਾਲ ਬਦਲਾਅ ਵਾਲਿਆਂ ਦਾ। ਅੱਜ ਵੋਟਾਂ ਮੰਗਣ ਜਾ ਰਹੇ ਨੇ, ਨਵੇਂ ਨਵੇਂ ਚਿਹਰੇ ਦੇ ਦਿੰਦੇ ਨੇ ਤਾਂ ਕਿ ਇਹਨਾਂ ਨੂੰ ਕੋਈ ਸਵਾਲ ਜਵਾਬ ਨਾ ਕਰ ਸਕੇ।
ਮਹੱਲੇ ਵਾਲੇ ਵੀ ਇੱਥੇ ਹੀ ਨੇ?
ਹਾਂਜੀ ਹਾਂਜੀ, ਮਹੱਲੇ ਵਾਲੇ ਇੱਥੇ ਨੇ ਜੀ।
ਮਹੱਲੇ ਅ, ਤੁਸੀਂ ਮਹੱਲੇ ਵਾਲੇ?
ਨਾਲ ਜੀ, ਸਾਰਾ ਮਹੱਲਾ ਨਾਲ ਹੈ।
ਹਾਂਜੀ।
ਕਿਹੜਾ ਵਾ- ਅ, ਕਿਹੜਾ ਵਾਰਡ ਪੈਂਦਾ ਹੈ ਪਹਿਲੇ ਤੁਹਾਨੂੰ?
ਪਹਿਲਾਂ ਪੰਦਰਾਂ ਸੀ, ਹੁਣ ਸਤਾਰਾਂ ਹੋ ਗਿਆ ਵਾ।
ਸਤਾਰਾਂ ਹੋ ਗਿਆ। ਕਿਹੜੀ ਕਿਹੜੀ ਐਸੀਆਂ ਕਮੀਆਂ ਸੀ ਪਹਿਲੇ ਪੰਦਰਾਂ ਵਾਰਡ ਦੇ ਵਿੱਚ ਜਿਹੜੇ ਕਿ ਹੁਣ ਅ, ਜਤਿੰਦਰ ਗੋਰਨ ਜੀ ਇੱਥੋਂ ਉਮੀਦਵਾਰ ਖੜੇ ਨੇ, ਉਹ ਪੂਰੀਆਂ ਕਰਨਗੇ?
ਕਮੀਆਂ ਭਾਈ ਇਹ ਤਾਂ ਸੀਵਰੇਜ ਲੀਕ ਹੁੰਦੇ ਆ, ਨਾ ਰੋਡ ਬਣਿਆ ਹੈਗਾ ਵਾ। ਰੋਡ ਚਲੋ ਬਣ ਗਏ, ਫਿਰ ਵੀ ਰੋਡ ਬਣ ਗਏ।
ਕਿੰਨੇ ਸਾਲ ਹੋ ਗਏ ਰੋਡ ਨਹੀਂ ਬਣੀ ਸੀ ਪਹਿਲੇ?
ਰੋਡ ਬਣੇ ਮਤਲਬ ਸੱਤ ਅੱਠ ਸਾਲ ਹੋ ਗਏ ਲਮਸਮ, ਛੇ ਸੱਤ ਸਾਲ। ਹਾਂਜੀ।
ਅੱਛਾ ਜੀ।
ਹਾਂਜੀ।
ਤੇ ਤੇ ਹੁਣ ਕੀ ਅ, ਤੇ ਹੁਣ ਜਦੋਂ ਜਤਿੰਦਰ ਗੋਰਨ
ਤੇ ਆ ਭਾਈ ਸੀਵਰੇਜ ਨਹੀਂ ਸਹੀ ਹੈਗੇ ਆ, ਪਾਣੀ ਲੀਕੇਜ ਹੁੰਦਾ ਰਹਿੰਦਾ ਵਾ। ਪਹਿਲਾਂ ਗਲੀ 'ਚ ਪਾਣੀ ਕਦੇ, ਹੁਣ ਲੋਕਾਂ ਦੇ ਘਰੇ ਪਾਣੀ ਜਾ ਰਿਹਾ ਵਾ। ਲੋਕਾਂ ਦੋ ਦੋ ਫੁੱਟ ਮਕਾਨ ਥੱਲੇ ਹੋ ਗਏ, ਪੰਜ ਪੰਜ ਫੁੱਟ। ਹਾਂਜੀ।
ਮਤਲਬ ਕਿ ਤੁਸੀਂ ਅ, ਇੱਥੇ ਇੱਥੇ ਹੀ ਲੁਧਿਆਣੇ ਦੇ ਰਹਿਣ ਵਾਲੇ ਹੋ?
ਨਹੀਂ, ਮੈਂ ਯੂਪੀ ਦਾ ਰਹਿੰਦਾ ਜੀ।
ਯੂਪੀ। ਅ, ਕਾਫੀ ਦਿੱਕਤ ਪਰੇਸ਼ਾਨੀ ਹੈ ਕਈ, ਕਿਉਂਕਿ ਇੱਥੇ ਇੰਡਸਟਰੀ ਏਰੀਆ ਵਾ, ਕਾਲੇ ਪਾਣੀ ਨੂੰ ਲੈ ਕੇ ਵੀ ਬੜਾ
ਕਾਲਾ ਪਾਣੀ ਹੋ ਗਿਆ, ਰਾਖ ਉੱਡਦੀ ਆ, ਇੰਨੀ ਸਵਾਹ ਉੱਡਦੀ ਹੈਗੀ ਆ, ਫੱਕ ਉੱਡਦੀ ਆ, ਉਹਦੇ ਦਿੱਕਤ ਹੈਗੀ ਆ। ਹੋਰ ਬੱਚੇ ਬੱ- ਬੱਚੇ ਨਹੀਂ ਸਕਰੇ ਹੈਗੇ। ਪਹਿਲਾਂ ਬੱਚੇ ਪਹਿਲਾਂ ਬੱਚੇ ਖੇਡਦੇ ਸੀ ਬਾਰਾਂ ਬਾਰਾਂ, ਦਸ ਦਸ ਗਿਆਰਾਂ ਵਜੇ ਤੱਕ, ਹੁਣ ਬੱਚੇ ਅੱਠ ਵਜੇ ਘਰੇ ਅੰਦਰ ਪਾਣਾ ਪੈਂਦੇ ਆ। ਲੋਕਾਂ ਨੂੰ ਡਰ ਹੈਗਾ ਕੋਈ ਬੱਚਾ ਚੱਕ ਕੇ ਨਾ ਲੈ ਜਾਏ, ਕੁਝ ਹੋਰ ਨਾ ਬੱਚੇ ਨੂੰ ਹੋ ਜਾਏ ਕੋਈ। ਰੋਡ ਤੇ ਰੋਡ ਬੰਦੇ ਡਿੱਗ ਜਾਂਦੇ ਆ, ਟੋਏ ਪੈ ਗਏ ਆ, ਖੱਡੇ ਹੈਗੇ ਨੇ, ਸੀਵਰੇਜ ਖਰਾਬ ਹੈਗੇ ਆ।
ਹੂੰ
ਉਸ ਮਤਲਬ ਨਾ ਲਾਈਟ ਸਮੱਸਿਆ, ਲਾਈਟ ਨਹੀਂ ਆਉਂਦੀ ਹੈ ਕਦੋਂ। ਹੁਣ ਚਾਰ ਪੰਜ ਦਿਨ ਹੋਏ ਇਹਦੇ ਅੱਗ ਲੱਗੀ ਸੀ ਆਪਣੀ ਇਹ ਆ ਜਿਹੜੀ ਆ ਆਪਣਾ ਹੈਗਾ ਪਲਾਂਟ ਜਿਹਾ ਇੱਥੇ, ਉੱਥੇ ਅੱਗ ਲੱਗੀ ਸੀ। ਹੁਣ ਸਵੇਰੇ ਦਸ ਵਜੇ ਲਾਈਟ ਚੱਲ ਜਾਂਦੀ ਆ, ਸ਼ਾਮੀ ਛੇ ਵਜੇ ਲਾਈਟ ਆਉਂਦੀ ਆ।
ਕੀ ਕਿੱਦਾਂ ਦੇਖਦੇ ਹੋ ਹੁਣ ਉਮੀਦਵਾਰ ਖੜੇ ਨੇ ਜਤਿੰਦਰ ਗੋਰੇ ਜੀ?
ਖੜੇ ਆ, ਇਹ ਕਹਿੰਦੇ ਭਾਈ ਕਰਾਇਆ ਵਾਅਦੇ ਆ ਪੂਰੇ, ਆਪਾਂ ਆਪਾਂ ਜਿਤਾ- ਜਿਤਾਵਾਂਗੇ ਇਹਨਾਂ ਨੂੰ। ਪਿਛਲੀ ਵਾਰ ਕੰਚਨ ਮਲਹੋਤਰਾ ਸੀਗੇ, ਉਹਨਾਂ ਨੇ ਮਾੜਾ ਮੋਟਾ ਜਿਹੜਾ ਕੰਮ ਕੀਤਾ ਕੀਤਾ ਉਹ ਵੀ ਨਹੀਂ ਕੰਮ ਕੀਤਾ ਉਹਨਾਂ ਨੇ, ਤਾਂ ਉਹ ਜਿਤਾਵਾਂਗੇ ਭਾਈ ਨੂੰ, ਇਹ ਕੰਮ ਕਹਿੰਦੇ ਕਰਨਗੇ।
ਅਧੂਰੇ ਸੁਪਨੇ ਪੂਰੇ ਹੋਣਗੇ ਹੁਣ?
ਬਿਲਕੁਲ ਜੀ, ਬਿਲਕੁਲ ਹੋਣਗੇ।
ਸੋ ਬਿਲਕੁਲ
ਤਸੱਲੀ ਦੇ ਰਹੇ ਭਾਈ, ਪੂਰੇ ਹੋਣਗੇ ਜੀ ਤੁਹਾਡੇ ਸੁਪਨੇ ਜਿਹੜੇ ਵੀ ਹੈਗੇ ਆ, ਸ਼ਿਕਸ਼ਾ ਚਾਹੇ ਬਿਮਾਰੀ ਚਾਹੇ ਜੋ ਵੀ ਹੈ, ਰੋਜ਼ਗਾਰ ਵਗੈਰਾ ਦੇਣਗੇ।
ਠੀਕ। ਅੰਕਲ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਜਤਿੰਦਰ ਗੋਰੀ ਜੀ ਉਮੀਦਵਾਰ ਲਾਣੇ ਨੇ BJP ਪਾਰਟੀ ਤੋਂ ਸਤਾਰਾਂ ਨੰਬਰ ਵਾਰਡ ਤੋਂ, ਕਿਸ ਤਰ੍ਹਾਂ ਦਾ ਵਿਕਾਸ ਤੁਸੀਂ ਚਾਹੁੰਦੇ ਹੋ ਤੇ ਕਿਸ ਤਰ੍ਹਾਂ ਦੀ ਤੁਸੀਂ ਅ, ਲਹਿਰ ਚਾਹੁੰਦੇ ਹੋ?
ਅਸੀਂ ਵੀਰ ਜੀ ਇਹ ਚਾਹੁੰਦੇ ਹਾਂ ਕਿ ਉੱਥੋਂ ਦਾ ਜਿਹੜਾ ਜੀਵਨ ਆ, ਬਹੁਤ ਨਰਕ ਹੈ।
ਇੱਥੇ ਦਾ?
ਹਾਂਜੀ, ਮੈਂ ਆਪ ਘੁੰਮਿਆ ਉਹ ਏਰੀਆ ਔਰ ਘਰ ਇੰਨੇ ਇੰਨੇ ਡੂੰਘੇ ਆ, ਇੰਨੇ ਡੂੰਘੇ, ਉਹਦੇ ਉੱਪਰ ਸੀਵਰੇਜ ਅੱਜ ਜਾ ਕੇ ਦੇਖੋ, ਕਦੀ ਪਾਣੀ ਬੁਲਬੁਲੇ ਮਾਰਦੇ ਆ, ਇੰਨਾ ਬੁਰਾ ਹਾਲ ਆ। ਨਿੱਕੇ ਨਿੱਕੇ ਬੱਚੇ, ਮਤਲਬ ਬਹੁਤ ਬੁਰੀ ਹਾਲ ਆ ਜਦੋਂ ਦਾ ਵਾਰਡ ਆ। ਤੇ ਅਸੀਂ ਤੇ ਇਹ ਚਾਹੁੰਦੇ ਆ ਕਿ ਜਿਹੜਾ ਵੀ ਕੈਂਡੀਡੇਟ ਆਵੇ, ਇਹ ਵੀਰ ਜੀ ਆਏ ਸਾਡੇ, ਅਸੀਂ ਚਾਹੁੰਦੇ ਕਿ ਉੱਥੇ ਨੜਿਨਵੇਂ ਪਰਸੈਂਟ ਗਰੀਬ ਹੁੰਦਾ ਹੈ, ਨੜਿਨਵੇਂ ਪਰਸੈਂਟ ਪ੍ਰਵਾਸੀ ਆ, ਦੋ ਤਿੰਨ ਪਰਸੈਂਟ ਦੂਜਾ ਹੋਊਗਾ।
ਅੱਛਾ। ਅੱਛਾ।
ਲੇਕਿਨ ਅਸੀਂ ਚਾਹੁੰਦੇ ਕਿ ਉਹਦਾ ਨੁਹਾਰ ਬਦਲੇ, ਕੋ ਵੀ ਜੀਣਾ ਸਿੱਖਣ ਵੀ ਅਸੀਂ ਵੀ ਕਿਤੇ ਜੀਨੇ ਹਾਂ। ਤੁਸੀਂ ਰਾਤ ਬਰਾਤ ਆ ਜੋ ਪ੍ਰਾਹੁਣਾ ਕੋ ਬਾਹਰੋਂ ਆ ਜੇ ਤੇ ਕੋਈ ਜ- ਨਹੀਂ ਹੈਗਾ ਰਹਿਣ ਸਹਿਣ ਦਾ।
ਰਹਿਣ ਸਹਿਣ ਦਾ।
ਫੱਕ ਬਹੁਤ ਹੈ ਇਹਨਾਂ ਦੇ, ਫੱਕ ਕਾਲੀ ਫੱਕ ਹੁੰਦੀ ਹੈ ਨਾ, ਬਹੁਤ ਜ਼ਿਆਦਾ। ਜੁੱਤੀਆਂ ਦਾ ਪਾ ਕੇ ਜਾਓਗੇ, ਅੰਦਰ ਵੀ ਫੱਕ ਚੱਲ ਜਾਏਗੀ।
ਅੱਛਾ।
ਇਹ ਪੋਜੀਸ਼ਨ ਹੈ ਤੁਹਾਡੀ।
ਇੰਨੀ?
ਹਾਂਜੀ, ਬਹੁਤ ਮਾੜੀ ਪੋਜੀਸ਼ਨ ਹੈ ਏਰੀਆ ਦੀ।
ਅੱਛਾ।
ਨਾਲੇ ਪੂਰੇ ਮਹੱਲੇ 'ਚ ਰੱਖ ਰੱਖ ਉੱਡਦੀ ਰਹਿੰਦੀ ਆ, ਪੂਰੇ ਮਹੱਲੇ 'ਚ ਰੱਖ ਉੱਡਦੀ। ਸੌਰਵ ਮਿਸ਼ਰਾ।
ਕਿੱਥੇ ਰਹਿੰਦੇ ਵਾਲੇ?
ਵਾਰਡ ਨੰਬਰ ਸਤਾਰਾਂ 'ਚ।
ਸਤਾਰਾਂ ਚ। ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਮਹੱਲੇ ਦਾ?
ਮਹੱਲੇ 'ਚ ਗਲੀਆਂ 'ਚ ਦੇਖੋ ਤੁਸੀਂ, ਨਸ਼ਾ ਸਰੇਆਮ ਘੁੰਮਦਾ ਘੁੰਮਦਾ ਵਾ।
ਅੱਛਾ।
ਨਾਲੇ ਰਾਤ ਨੂੰ ਆ ਰੱਖ ਉੱਡ- ਰੱਖ ਉੱਡਦੀ ਆ, ਮਹੱਲੇ 'ਚ ਕੀਚੜ ਕੀਚੜ ਹੋਊਗਾ, ਕੋਈ ਸੋਲੂਸ਼ਨ ਹੀ ਨਹੀਂ ਆ। ਕਿਸੇ ਨੂੰ ਕਹੋ ਕੌਂਸਲਰ ਆਊਗੇ ਜਾਂ ਐਮਐਲਏ ਆਊਗੇ, ਦੇਖ ਕੇ ਚਲੇ ਜਾਓਗੇ, ਦੁਬਾਰਾ ਮੁੜ ਕੇ ਆਊਗਾ ਹੀ ਨਹੀਂ। ਜਿਵੇਂ ਜਦੋਂ ਵੋਟ ਲੈਣਾ ਹੋਵੇ ਆ ਜੂਗੇ, ਉਦੋਂ ਕੋਈ ਆਇਆ ਹੀ ਨਹੀਂ। ਗਲੀ 'ਚ ਗੰਦ ਪਿਆ ਵਾ, ਕੋਈ ਆ ਰਿਹਾ ਜਾ ਰਿਹਾ, ਕੋਈ ਫਰਕ ਹੀ ਨਹੀਂ।
ਪਰ ਸਰਕਾਰ ਤਾਂ ਕਹਿੰਦੀ ਹੈ ਕਿ ਅਸੀਂ ਵਿਕਾਸ
ਕੋਈ ਵਿਕਾਸ ਨਹੀਂ ਹੋ ਰਿਹਾ। ਸਾਡੇ ਮਹੱਲੇ ਆ ਕੇ ਦੇਖੋ, ਜਿਹੜੇ ਕਹਿੰਦੇ ਆਰਾਮ ਨਾਲ ਬਹਿ ਕੇ ਹਾਂਜੀ ਵਿਕਾਸ ਹੋ ਰਿਹਾ ਹੋ ਰਿਹਾ, ਸਾਡੀ ਗਲੀ 'ਚ ਆ ਕੇ ਦੇਖੋ, ਸਾਨੂੰ ਪਤਾ ਕਿੱਦਾਂ ਵਿਕਾਸ ਹੋ ਰਿਹਾ ਵਾ। ਚੌਵੀ ਘੰਟੇ ਅੱਖ ਉੱਡਦੀ ਰਹਿੰਦੀ ਹੈ, ਗਲੇ ਅੱਖ 'ਚ ਪੈ ਜੂਗੀ, ਕਦੇ ਕੁਛ ਪੈ ਜੂਗੀ। ਨਾਲੇ ਜਿਹਨੂੰ ਦੇਖੋ ਨਸ਼ਾ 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 ਤਾਂ ਮੈਨੂੰ ਲੱਗਦਾ ਹੋਰ ਵੱਧ ਗਿਆ ਵਾ। ਕਹਿੰਦੇ ਨਸ਼ਾ ਘਟਾਉਣਾ, ਨਸ਼ਾ ਘਟਾਉਣਾ, ਕਿੱਧਰੋਂ ਕਿ ਨਸ਼ਾ ਘਟ ਰਿਹਾ? ਮੈਨੂੰ ਦੱਸੋ ਕਿੱਧਰੋਂ ਘਟ ਰਿਹਾ ਵਾ? ਸਾਡੇ ਮਹੱਲੇ ਆ ਕੇ ਦੇਖੋ ਕਿੰਨਾ ਨਸ਼ਾ ਹੋ ਰਿਹਾ ਵਾ। ਕੁਛ ਨਹੀਂ ਘਟ ਰਿਹਾ ਜੀ।
ਰੋਜ਼ਗਾਰ ਵਗੈਰਾ ਮਿਲਦਾ ਪਿਆ?
ਰੋਜ਼ਗਾਰ ਸਾਸੀ ਰੋਜ਼ਗਾਰ ਆ, ਬੀਏ ਕਰ ਰਿਹਾ, ਬੇਲੇ ਘੁੰਮ ਰਿਹਾ, ਕਿਹੜਾ ਰੋਜ਼ਗਾਰ ਮਿਲ ਰਿਹਾ ਵਾ? ਕੁਛ ਨਹੀਂ ਮਿਲ ਰਿਹਾ ਵਾ, ਕੰਮ ਹੋਰ ਘਟੀ ਜਾ ਰਿਹਾ ਵਾ। ਬਸ ਨਸ਼ਾ ਤੇ ਨਸ਼ਾ ਹੀ ਮਿਲ ਰਿਹਾ ਵਾ, ਹੋਰ ਕੁਛ ਨਹੀਂ ਮਿਲ ਰਿਹਾ ਇੱਥੇ।
ਨਸ਼ਾ ਦਾ ਲੁੱਟ ਖੋ।
ਹਾਂ, ਲੁੱਟ ਖੋ। ਮੇਰਾ ਆਪ ਫੋਨ ਖੋਲਿਆ ਜੀ, ਮੇਰੀ ਗਲੀ ਜਿਹਨੂੰ ਦੇਖੋ ਦਾਤ ਖੋ ਦਾਤ ਖੋ ਦਾ ਬੜੇ ਖੋਮਾਰੀ ਵੱਧ ਗਿਆ ਜੀ। ਨਸ਼ਾ ਨੁਸ਼ਾ ਸਭ ਵੱਧ ਰਿਹਾ, ਪੜਾਈ ਪੁੜੀ ਕੁਛ ਨਹੀਂ ਹੋ ਰਹੀ ਇੱਧਰ।
ਉਮੀਦਵਾਰ ਲਾਣੇ ਨੇ ਜਤਿੰਦਰ ਗੋਰਿਨ ਜੀ।
ਹਾਂ, ਮੈਨੂੰ ਯਕੀਨ ਆ ਭਾਜਪਾ ਤੇ, ਕਿਉਂਕਿ ਭਾਜਪਾ ਤਰੱਕੀ ਹੋ ਰਹੀ ਹੈ। ਮੈਂ ਆਪ ਯੂਪੀ ਦਾ, ਮੇਰੇ ਪਿੰਡ 'ਚ ਕਿੰਨੀ ਤਰੱਕੀਆਂ ਹੋਈਆਂ ਨੇ, ਇੱਧਰ ਤਾਂ ਮੈਨੂੰ ਕੋਈ ਤਰੱਕੀ ਨਹੀਂ ਦਿਖ ਰਹੀ ਆ। ਲੋਕੀ ਕਹਿੰਦੇ ਆ ਲਾਓ ਆ ਲਾਓ, ਮੈਨੂੰ ਕਿਸੇ ਦਾ ਯਕੀਨ ਨਹੀਂ, ਹੁਣ ਮੈਨੂੰ ਕੱਲਾ ਭਾਜਪਾ ਤੇ ਯਕੀਨ ਆ।
ਠੀਕ, ਤਾਂ ਬਿਲਕੁਲ ਭਾਜਪਾ ਦਾ ਯਕੀਨ ਰੱਖਦੇ ਹੋਏ ਮਹੱਲੇ ਵਾਲੇ ਹੋਰ ਵੀ ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਦਾ ਵਿਕਾਸ ਪਿਛਲੇ ਵਾਰੀ ਹੋਇਆ ਹੈ ਤੇ ਕੀ ਨਾਮ ਹੈ ਤੁਹਾਡਾ?
प्रमोद कुमार गुप्ता है मेरा नाम है, वार्ड नंबर सतारह में रहता हूँ जी। तो इस बार तो गली गुली बिल्कुल ही टूटी पड़ी है। हम लोग गली हो गया चार पाँच साल तो हो ही गया।
ਕਿੰਨੇ ਸਾਲ ਹੋ ਗਏ ਗਲੀ ਟੁੱਟੇ को?
बिल्कुल सारी घरें नीमी हो गई है, सारी घर हो गया है, तो कोई विकास नहीं हुआ। इतनी बार जो पिछले बार जीत के गए थे, वो बीच में आए नहीं। हम लोग ऑफिस भी जाते हैं तो कहते हैं अभी है नहीं, ऑफिस में ही नहीं है, ਤੁਸੀਂ ਬਾਅਦ ਚ ਆਈਓ। ਤੇ ਹੁਣ इस बार अ, जितेंद्र जी के साथ हैं, ਅਸੀਂ खड़े हैं और भाजपा को वोट जिताकर जिता देंगे।
अच्छा, आ, अब उस उन्होंने भी बात की कि आ, हमारे आपके यूपी साइड में आ, विकास ही विकास हुआ है। अब पंजाब को अ, पंजाब में आज ये भाजपा को जिता कर, इनको उम्मीदवार ऐलान करके जिता कर और कैसा ऐसा विकास आएगा, कैसे योजना है आपकी बनेगी जो कि आपका मोहल्ला ऊपर उठेगा?
जी, हम लोग जितेंद्र जी से मीटिंग करके जो भी होगा हम उनसे करके करवाएंगे विकास। इसके आगे बात आगे बात कीजिए इनसे।
अच्छा, आप अ, क्या नाम है आपका?
ਮੇਰਾ ਰੋਸ਼ਨ ਰਾਓ ਜੀ।
अच्छा, क्या काम करते हैं?
ਮੈਂ BJP ਦਾ ਵਰਕਰ ਹਾਂ ਐਕਚੁਅਲੀ ਤੇ ਬਿਜ਼ਨਸ ਅਪ।
ਅੱਛਾ, ਬਿਜ਼ਨਸ। ਕਿਸ ਤਰ੍ਹਾਂ ਦਾ ਵਿਕਾਸ ਹੋਇਆ ਹੈ ਪਿਛਲੀ ਵਾਰ ਤੋਂ ਲੈ ਕੇ ਹੁਣ ਤੱਕ?
ਵਿਕਾਸ ਤਾਂ ਜੀ ਦੇਖੋ, ਮੇਰਾ ਘਰ ਤਾਂ ਐਕਚੁਅਲੀ ਛੱਬੀ ਨੰਬਰ ਵਾਰਡ 'ਚ ਹੈ, ਪਰ ਅਸੀਂ ਡੋਰ ਟੂ ਡੋਰ ਕੈਂਪੇਨਿੰਗ ਕਰ ਰਹੇ ਹਾਂ ਤੇ ਜਿੰਨਾ ਕਿ ਇੱਥੇ ਬੁਰਾ ਹਾਲ ਹੈ ਜੋ ਦੇਖਦੇ ਹਾਂ, ਜੋ ਨਸ਼ਾ, ਲੁੱਟ ਖੋਹ ਸਭ ਤੋਂ ਸਭ ਤੋਂ ਜ਼ਿਆਦਾ ਇੱਥੇ ਹੈ। ਤੇ ਜਦੋਂ ਸਾਡਾ ਮੇਅਰ ਬਣੂਗਾ, ਲੁਧਿਆਣੇ ਸਦਨ 'ਚ ਜਾਊਗਾ, ਤਾਂ ਸਭ ਤੋਂ ਪਹਿਲਾਂ ਅਸੀਂ ਜੋ ਇਸ ਵਾਰਡ ਦੇ ਜਾਂ ਹੋਰ ਵੀ ਜਿੱਥੇ ਜਿੱਥੇ ਸਾਡੇ ਕੈਂਡੀਡੇਟ ਜਿੱਤਣੇ ਆ, ਸਭ ਤੋਂ ਪਹਿਲਾਂ ਦੇਖੋ ਗਲੀ ਗਲੀਆਂ ਦਾ ਕੰਮ, ਸੜਕਾਂ ਦਾ ਕੰਮ, ਸੀਵਰੇਜ ਦਾ ਕੰਮ। ਉਸ ਤੋਂ ਬਾਅਦ ਪਹਿਲ ਦੇ ਤੌਰ ਤੇ ਅਸੀਂ ਨਸ਼ੇ ਨੂੰ ਨੱਥ ਪਾਵਾਂਗੇ ਜਿੱਥੇ ਤੱਕ ਅਸੀਂ ਕਰ ਸਕਦੇ ਹਾਂ, ਕਿਉਂਕਿ ਸਭ ਤੋਂ ਜ਼ਰੂਰੀ ਉਹ ਹੈ। ਜਿੰਨੀ ਕਿ ਨਸ਼ਾ ਘਰ ਘਰ ਚਿੱਟੇ ਵਿਕਦੇ ਆ, ਜਿੰਨੇ ਕਿ ਮਤਲਬ ਯੂਥ ਆਪਣਾ ਖਰਾਬ ਹੋ ਰਿਹਾ, ਸਭ ਤੋਂ ਪਹਿਲ ਸਾਡਾ ਉਹ ਰਹੂਗਾ ਵੀ ਅਸੀਂ ਨਸ਼ੇ ਨੂੰ ਨੱਥ ਪਾਵਾਂਗੇ, ਵੇਚਣ ਵਾਲਿਆਂ ਨੂੰ ਤੇ ਕਰਨ ਵਾਲਿਆਂ ਨੂੰ ਵੀ, ਉਹ ਤੇ ਅਸੀਂ ਨੱਥ ਪਾਵਾਂਗੇ ਜਦ ਸਾਡਾ ਮੇਅਰ ਬਣੂਗਾ ਲੁਧਿਆਣੇ 'ਚ।
ਸਰ ਅ, ਜਤਿੰਦਰ ਗੌਰ ਜੀ, ਐਸੀ BJP ਕਿਹੜੀ ਯੋਜਨਾਵਾਂ ਅੱਗੇ ਲਿਆਵੇਗੀ? ਸੁਣਿਆ ਮੈਂ ਮਹੱਲੇ ਵਾਲਾ ਕੋ ਉਹਨਾਂ ਨੇ ਕਿਹਾ ਨਸ਼ੇ, ਖੋਹ, ਲੁੱਟ, ਕੋਈ ਵੀ ਪ੍ਰਾਹੁਣਾ ਇੱਥੇ ਆ ਨਹੀਂ ਸਕਦਾ, ਕੋਈ ਵੀ ਇੰਡਸਟਰੀ ਵਾਲਾ ਖੁਸ਼ ਨਹੀਂ ਇੱਥੇ ਆ ਕੇ। ਸ- ਅ, ਵੱਡੇ ਵੱਡੇ ਦਾਅਵੇ ਕੀਤੇ ਗਏ ਸੀਗੇ। ਤੁਸੀਂ ਐਸੀਆਂ ਕਿਹੜੀਆਂ ਇਹਨਾਂ ਦੀਆਂ ਮੰਗ ਅ, ਤੁਸੀਂ ਐਸੀ ਮੰਗਾਂ ਪੂਰੀਆਂ ਕਰੋਗੇ ਤੇ ਜਿਹੜੇ ਐਸੇ ਐਸੇ ਯੋਜਨਾਵਾਂ ਲਿਆਓਗੇ ਤੇ ਕੀ ਇੱਥੇ ਆ ਕੇ ਜਿਹੜੇ ਪ੍ਰਵਾਸੀ ਭਾਈਚਾਰਾ ਜਦੋਂ ਬਾਹਰ ਬਾਹਰੋਂ ਆਇਆ ਵਾ ਖੁਸ਼ ਰਹਿ ਸਕਣ ਤੇ ਤੁਹਾਨੂੰ ਉਮੀਦਵਾਰ ਵੋਟ ਪਾ ਸਕਣ?
ਇੱਕ ਤਾਂ ਜੀ ਆਵਾਸ ਯੋਜਨਾ ਹੈ ਜਿਹੜੀ ਕਿ ਇੱਥੇ ਦਵਾਈ ਨਹੀਂ ਗਈ, ਕਿਉਂਕਿ ਕ- ਕਾਂਗਰਸ ਦਾ ਕੌਂਸਲਰ ਸੀ ਔਰ ਉਹਨਾਂ ਨੇ ਇਹਨਾਂ ਨਾਲ ਵਿਤਕਰਾ ਕੀਤਾ ਹੈ, ਮਤਲਬ ਆਉਣਾ ਜ਼ਰੂਰੀ ਨਹੀਂ ਸਮਝਿਆ। ਆਵਾਸ ਯੋਜਨਾ ਦੀ ਉਰੇ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿਨ੍ਹਾਂ ਕੋਲ ਆਵਾਸ ਨਹੀਂ ਹੈਗੇ, ਜਿਨ੍ਹਾਂ ਦੇ ਆਵਾਸ ਕੱਚੇ ਨੇ, ਉਹ ਪੱਕੇ ਬਣ ਸਕਦੇ ਨੇ। ਇਸ ਤਰ੍ਹਾਂ ਦੀ ਮੋਦੀ ਸਰਕਾਰ ਦੇ ਵਿੱਚ ਸਕੀਮ ਹੈ। ਉਸ ਤੋਂ ਬਾਅਦ ਜਿਹੜੇ ਘਰਾਂ ਦੀ ਪੈਨਸ਼ਨ ਨਹੀਂ ਲੱਗੀ, ਉਹਨਾਂ ਦੀ ਪੈਨਸ਼ਨ ਲਗਵਾਵਾਂਗੇ। ਫਿਰ ਇੰਡਸਟਰੀ ਵਾਲਿਆਂ ਨਾਲ ਬੈਠਕ ਕਰਾ ਕੇ ਇਹਨਾਂ ਦੀ ਸਾਂਝੀ ਜਿਹੜੀ ਬੇਰੁਜ਼ਗਾਰੀ ਹੈ, ਸਰਕਾਰੀ ਤੌਰ ਤੇ ਤਾਂ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਖਤਮ ਕਰਾਂਗੇ, ਕਿਉਂਕਿ ਉਦੋਂ ਸਾਡੀ ਭਾਜਪਾ ਦੀ ਸਰਕਾਰ ਬਣਨੀ ਹੈ, ਲੇਕਿਨ ਪ੍ਰਾਈਵੇਟ ਤੌਰ ਤੇ ਅਸੀਂ ਹੁਣੇ ਖਤਮ ਕਰਾਂਗੇ। ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨਾਲ ਅ, ਪੁੱਛਾਂਗੇ ਵੀ ਤੁਹਾਨੂੰ ਕਿ- ਜਿਹੜਾ ਵੀ ਜਿਸ ਲਾਇਕ ਹੋਏਗਾ ਉਹਨੂੰ ਨੌਕਰੀ ਵੀ ਲਵਾਵਾਂਗੇ, ਉਹਨੂੰ ਨੌਕਰੀ ਵੀ ਲਵਾਵਾਂਗੇ ਔਰ ਵਾਰਡ ਦੀ ਪੂਰੀ ਸਰਦਰਦੀ ਲੈ ਕੇ ਚੱਲਾਂਗੇ ਵੀ ਇਹ ਵਾਰਡ ਨਹੀਂ, ਸਾਡਾ ਪਰਿਵਾਰ ਹੈ। ਔਰ ਪਰਿਵਾਰ ਦੇ ਮੁਖੀ ਹੋਣ ਦੇ ਨਾਤੇ ਜੇ ਸਾਨੂੰ ਚੁਣਦੇ ਆ ਤੇ ਅਸੀਂ ਸਾਡਾ ਧਿਆਨ ਰਹੇਗਾ ਪਰਿਵਾਰ ਦੇ ਅ, ਮਤਲਬ ਵਾਰਡ ਦੇ ਸੇਵਕ ਹੋਣ ਦੇ ਨਾਤੇ ਵੀ ਇਕੱਲੇ ਇਕੱਲੇ ਘਰ ਦਾ ਅਸੀਂ ਧਿਆਨ ਰੱਖੀਏ ਵੀ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ।
ਅ, ਹੁਣ ਲੋਕਾਂ ਤੋਂ ਕੋਈ ਅਪੀਲ ਕਰੋਗੇ?
ਮੈਂ ਲੋਕਾਂ ਨੂੰ ਇਹੀ ਬੇਨਤੀ ਕਰਦਾ ਆ ਵੀ ਭਾਰਤੀ ਜਨਤਾ ਪਾਰਟੀ ਨੇ ਮੇਰੀ ਧਰਮ ਪਤਨੀ ਰੂਬੀ ਗੋਰੀਅਨ ਨੂੰ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਤੋਂ ਟਿਕਟ ਦ- ਦਿੱਤੀ ਹੈ ਔਰ ਆਪ ਜੀ ਦੀ ਸੇਵਾ ਕਰਨ ਦਾ ਸਾਨੂੰ ਜਿਹੜਾ ਆ ਉਹ ਮੌਕਾ ਦੇ ਰਹੇ ਨੇ ਤੇ ਤੁਹਾਡੇ ਹੱਥ ਦੇ ਵਿੱਚ ਹੈ, ਤੁਹਾਡੇ ਹੱਥ ਦੇ ਵਿੱਚ ਹੈ। ਅਸੀਂ ਹਮੇਸ਼ਾ ਸੰਘਰਸ਼ ਕਰਦੇ ਰਹੇ ਹਾਂ ਪੂਰਵਾਂਚਲੀ ਲੋਕਾਂ ਲਈ ਵੀ, ਸਭ ਲਈ। ਹੁਣ ਤੁਹਾਡੇ ਹੱਥ ਦੇ ਵਿੱਚ ਹੈ ਵੀ ਜਿਹੜੀ ਅਸੀਂ ਮਿਹਨਤ ਕੀਤੀ ਹੈ ਉਹਦੀ ਅਸੀਂ ਮੰਗ ਕਰ ਰਹੇ ਹਾਂ ਵੀ ਸਾਨੂੰ ਵੋਟਾਂ ਪਾ ਦਿਓ। ਮੇਰਾ ਵਾਰਡ ਮੇਰਾ ਪਰਿਵਾਰ ਤੇ ਮੈਂ ਆਪਣੇ ਪਰਿਵਾਰ ਦੀ ਰੱਖਿਆ ਕਰਨਾ ਚਾਹੁੰਦਾ ਹਾਂ, ਸਾਨੂੰ ਚੁਣੋ ਤੇ ਅਸੀਂ ਆਪਣੇ ਵਾਰਡ ਦੀ ਜਿਹੜੀ ਹੈ ਉਹ ਰੱਖਿਆ ਕਰੀਏ। ਇੱਕੀ ਜਿਹੜੀ ਹੈ ਦਸੰਬਰ ਆਉਣ ਵਾਲੀ ਹੈ, ਇੱਕੀ ਦਸੰਬਰ ਨੂੰ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਕਮਲ ਦੇ ਫੁੱਲ ਨੂੰ ਪਾ ਕੇ, ਰੂਬੀ ਗੋਰੀਅਨ ਨੂੰ ਪਾ ਕੇ ਸਾਨੂੰ ਜਿਤਾਓ ਤਾਂ ਕਿ ਅਸੀਂ ਇਸ ਵਾਰਡ ਦੀ ਤਰੱਕੀ ਕਰਾ ਸਕੀਏ।
ਰੋਲ ਹਾਂਜੀ।
ਜਿੰਨਾ ਵੀ ਪੂਰਵਾਂਚਲੀ ਭਾਈਚਾਰਾ ਇੱਥੇ ਆਇਆ ਹੈ, ਪੰਜਾਬ ਦੇ ਵਿੱਚ ਆ ਕੇ ਬਸਿਆ ਹੋਇਆ, ਉਹਨਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਹਾਂ ਵੀ ਉਹਨਾਂ ਸਾਰਿਆਂ ਨੂੰ ਜਿਹੜਾ ਹੈ ਰੁਜ਼ਗਾਰ ਦਵਾਵਾਂਗੇ, ਸਰਕਾਰੀ ਹੋਏਗਾ ਸਰਕਾਰੀ, ਨਹੀਂ ਤਾਂ ਪ੍ਰਾਈਵੇਟ ਜਿਹੜਾ ਤਾਂ ਉਹ ਜ਼ਰੂਰ ਦਵਾਵਾਂਗੇ। ਔਰ ਮੈਂ ਬੇਨਤੀ ਕਰਦਾ ਹਾਂ ਇਸ ਕੰਮ ਲਈ ਜੇਕਰ ਇਹ ਚਾਹੁੰਦੇ ਹੋ, ये अगर ये चाहते हो, मैं अपने पूर्वांचली भाइयों से निवेदन करना चाहता हूँ, इक्कीस दिसंबर, आने वाली इक्कीस दिसंबर को सुबह सात बजे से वोटिंग चालू होनी है। सुबह सात बजे से लेकर चार बजे तक भारी मतों से रूबी गोरियन जी को विजय बनाएं ताकि हम इस वार्ड की नुहार बदल सकें। जय कारे वीर बजरंगे, भारत माता की, भारत माता की, वंदे भारतीय जनता पार्टी, भारतीय जनता पार्टी, भारतीय।
ਬਿਲਕੁਲ, ਇਹ ਸਾਡੇ ਨਾਲ ਸੀਗੇ ਵਾਰਡ ਨੰਬਰ ਸਤਾਰਾਂ ਤੋਂ ਜਤਿੰਦਰ ਗੋਰੀਅਨ ਜੀ, ਜੋ ਕਿ ਭਾਜਪਾ ਤੋਂ ਕੈਂਡੀਡੇਟ ਉਮੀਦਵਾਰ ਐਲਾਨੇ ਨੇ ਇੱਥੇ ਦੇ ਸਤਾਰਾਂ ਨੰਬਰ ਵਾਰਡ ਦੇ। ਬਿਲਕੁਲ ਉਹਨਾਂ ਨਾਲ ਗੱਲਬਾਤ ਕਰਦੇ ਦੌਰਾਨ ਉਹਨਾਂ ਨੇ ਕਿਹਾ ਕਿ ਬਿਲਕੁਲ ਸੱਤ ਪੰਜ ਛੇ ਸਾਲਾਂ ਤੋਂ ਜਿਹੜਾ ਕਿ ਹੈ ਵਿਕਾਸ ਨਹੀਂ ਹੋਇਆ ਇੱਥੇ, ਵਿਕਾਸ ਲਿਆਂਦਾ ਜਾਏਗਾ। ਕਮਲ ਦੇ ਫੁੱਲ ਨੂੰ ਵੋਟ ਪਾ ਕੇ ਤੁਸੀਂ ਵੀ ਇਹਨਾਂ ਨੂੰ ਆਪਣਾ ਉਮੀਦਵਾਰ ਚੁਣੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਤਾਰਾਂ ਨੰਬਰ ਵਾਰਡ ਦੀ ਦਾ ਵਿਕਾਸ ਹੋ ਚੁ- ਸਕੇ ਤੇ ਰੋਜ਼ਗਾਰਾਂ ਨੂੰ ਅ, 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 ਬੇਰੋਜ਼ਗਾਰਾਂ ਨੂੰ ਰੋਜ਼ਗਾਰ ਮਿਲ ਸਕੇ। ਜੁੜੇ ਰਹੋ Ludhiana Live ਦੇ ਨਾਲ। ਹਨੀ ਰਾਣਾ ਯੂਮ ਰਿਪੋਰਟ। ਧੰਨਵਾਦ।